ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਮੈਂ ਪਟਿਆਲਾ ਤੋਂ advocate Davinder Rajput, Punjab and Haryana High Court bar member. ਅੱਜ ਤੁਹਾਨੂੰ ਪਟਿਆਲਾ ਔਰ ਪੰਜਾਬ ਦੇ ਲਾਅ ਐਂਡ ਆਰਡਰ ਔਰ ਇੱਥੇ ਲੇਡੀਜ਼ ਔਰ ਛੋਟੇ ਛੋਟੇ ਬੱਚਿਆਂ ਦੇ ਹਾਲਾਤਾਂ ਬਾਰੇ ਜਾਣਕਾਰੀ ਦੇਣ ਲਈ ਇਹ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਵੀ ਲਾਅ ਐਂਡ ਆਰਡਰ ਦਾ ਕੀ ਹਾਲ ਹੋ ਚੁੱਕਿਆ। ਇੱਕ ਗੁੜੀਆ ਬੇਟੀ ਹੈ, ਇਹਦੀ ਉਮਰ ਸਿਰਫ 13 ਸਾਲ ਦੀ ਹੈ। ਇਸ ਬੇਟੀ ਦੇ ਨਾਲ ਨਾਭੇ ਦੇ ਵਿੱਚ ਰੀਸੈਂਟਲੀ ਫੈਬਰਰੀ ਦੇ ਮੰਥ 'ਚ, ਜਿਹੜੀ ਆ ਫੈਬਰਰੀ ਦਾ ਮਹੀਨਾ ਗਿਆ, ਇਹਨਾਂ ਦੇ ਪਿਤਾ ਜੀ ਨਾਲ ਬੈਠੇ ਨੇ, ਇਹਨਾਂ ਦੇ ਮਾਤਾ ਜੀ ਨਾਲ ਬੈਠੇ ਨੇ ਤੇ ਆ ਗੁੜੀਆ ਬੈਠੀ ਹੈ। ਜਿੱਥੇ ਇਹਨਾਂ ਦੇ ਪਿਤਾ ਜੀ ਜੌਬ ਕਰਦੇ ਆ, ਉਹਦੇ ਮਾਲਕ ਨੇ ਇਹਨਾਂ ਨੂੰ ਮਾਡਲਿੰਗ ਦਾ ਝਾਂਸਾ ਦੇ ਕੇ ਵੀ ਮੈਂ ਤੈਨੂੰ ਫਿਲਮਾਂ 'ਚ ਕੰਮ ਕਰਾਉਂਗਾ ਤੇ ਮਾਡਲਿੰਗ ਕਰਾਂਗਾ, ਇਹਦੇ ਨਾਲ ਕੁੜੀ ਨਾਲ ਗਲਤ ਛੇੜਖਾਨੀ ਔਰ ਗਲਤ ਵਤੀਰਾ ਕੀਤਾ ਗਿਆ। ਮੈਂ ਜ਼ਿਆਦਾ ਡਿਟੇਲ 'ਚ ਨਹੀਂ ਜਾਂਦੇ ਹੋਏ, ਇਹਦੇ ਉੱਪਰ ਪੋਸਕੋ ਐਕਟ ਦੇ ਅੰਡਰ FIR number 19 dated 4 ਫਰਵਰੀ 2024 ਦਰਜ ਹੋ ਚੁੱਕੀ ਹੈ ਨਾਭਾ ਵਿਖੇ। ਕੋਤਵਾਲੀ ਨਾਭਾ ਦੀ ਇਹ FIR ਹੈ, ਜਿਹਦੇ 'ਚ ਕੁੜੀ ਨੇ ਆਪਣੇ ਬਿਆਨ ਦਰਜ ਕਰਾਤੇ ਨੇ ਤੇ ਇਹਨੇ ਆਪਣੇ ਬਿਆਨ ਜੱਜ ਸਾਹਿਬ ਅੱਗੇ ਵੀ ਦੇ ਚੁੱਕੀ ਹੈ ਔਰ ਪੁਲਿਸ ਨੂੰ ਵੀ ਬਿਆਨ ਦਿੱਤੇ, ਜੱਜ ਸਾਹਿਬ ਨੂੰ ਵੀ ਬਿਆਨ ਦਿੱਤੇ। ਬੰਦੇ ਦੀ ਜ਼ਮਾਨਤ ਪਟਿਆਲਾ ਕੋਰਟ 'ਚੋਂ ਵੀ ਕੈਂਸਲ ਹੋ ਚੁੱਕੀ, ਉਸ ਤੋਂ ਬਾਅਦ ਸੈਸ਼ਨ ਤੋਂ ਵੀ ਕੈਂਸਲ ਹੋ ਚੁੱਕੀ, ਹੁਣ ਹਾਈ ਕੋਰਟ ਦੇ ਵਿੱਚ ਪੈਂਡਿੰਗ ਹੈ। ਬੰਦਾ ਰੋਜ਼ ਆਪਣੇ ਘਰ ਆ ਰਿਹਾ ਬਿਨ ਨਾਗਾ, ਉਸ ਨੂੰ ਅਰੈਸਟ ਨਹੀਂ ਕੀਤਾ ਜਾ ਰਿਹਾ। ਫੇਸਬੁੱਕ ਉਹ ਚਲਾ ਰਿਹਾ, ਮੋਬਾਈਲ ਉਹਦਾ ਵਰਕਿੰਗ 'ਚ ਹੈ। ਮੇਰੇ ਕੋਲੇ ਤਿੰਨ ਗਵਾਹ ਇਸ ਟਾਈਮ ਮੌਜੂਦ ਹੈ। ਆ ਭਾਈ ਸਾਹਿਬ ਪਿੱਛੇ ਬੈਠੇ ਆ, ਇੱਕ ਮਿੰਟ ਇਹਨਾਂ ਨੂੰ ਦਿਖਾਇਆ ਜਾਵੇ। ਇਹ ਰੋਜ਼ ਉਹਨਾਂ ਨੂੰ ਦੇਖ ਰਹੇ ਨੇ ਕਿ ਉਹ ਆਪਣੇ ਘਰੇ ਆ ਵੀ ਰਿਹਾ ਤੇ ਜਾ ਵੀ ਰਿਹਾ। ਇਹ ਕੁੜੀ ਬਾਰੇ ਮੈਂ ਥੋੜਾ ਜਿਹਾ, ਕੁੜੀ ਆਪਣੇ ਬਿਆਨ ਦੇਣਾ ਚਾਹੇਗੀ। ਅਸੀਂ ਮੈਡੀਕਲ ਕਰਾ ਚੁੱਕੇ, ਇਹ ਇਹਨਾਂ ਦਾ ਸਰਕਾਰੀ ਹਸਪਤਾਲ ਚੋਂ ਮੈਡੀਕਲ ਹੋਇਆ, ਇਹ FIR ਹੈ ਔਰ ਉਹ ਬੰਦਾ ਪੇਸ਼ੇਵਰ ਮੁਜਰਿਮ ਹੈ, ਉਹਦੀ ਆਲਰੇਡੀ ਉਸ ਤੋਂ ਪਹਿਲਾਂ ਵੀ ਇੱਕ FIR ਦਰਜ ਹੈ। ਆ ਇੱਕ FIR number 124 ਹੈ 17/5/2020। ਉਸ ਤੋਂ ਬਾਅਦ ਇਹ ਦੂਜੀ FIR ਹੈ 1/4/2021, FIR number 55 Nabha 'ਚ। ਹੋਰ ਵੀ ਇੱਕ ਦੋ FIRs ਹੈ, ਉਹ ਹਜੇ ਸਾਡੇ ਕੋਲ ਅਵੇਲੇਬਲ ਨਹੀਂ ਹੈ। ਕਹਿਣ ਦਾ ਮਤਲਬ ਸਿਰਫ ਹੈ, ਲਾਅ ਐਂਡ ਆਰਡਰ ਦੀ ਸਥਿਤੀ ਬਹੁਤ ਖਰਾਬ ਹੈ, ਛੋਟੇ ਛੋਟੇ ਬੱਚਿਆਂ ਨੂੰ ਸ਼ਿਕਾਰ ਕੀਤਾ ਜਾ ਰਿਹਾ। ਇਹ ਇੱਕ ਘਰੇਲੂ ਲੜਕੀ ਹੈ, ਬਿਲਕੁਲ ਬੱਚਾ ਹੈ, ਇਹਨੂੰ ਮਾਸੂਮ ਨੂੰ ਕੁਝ ਨਹੀਂ ਪਤਾ।
ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਸ ਬੰਦੇ ਨੂੰ ਅੱਜ ਤੱਕ ਅਰੈਸਟ ਨਹੀਂ ਕੀਤਾ ਗਿਆ। ਰੋਜ਼ ਬੰਦਾ ਆਪਣੇ ਘਰ ਆ ਰਿਹਾ, ਓਪਨਲੀ ਫੇਸਬੁੱਕ ਚਲਾ ਰਿਹਾ, ਓਪਨਲੀ ਮੋਬਾਈਲ ਚਲਾ ਰਿਹਾ। ਇਹਦੀ ਮੋਬਾਈਲ ਦੀ ਲੋਕੇਸ਼ਨ ਵੀ ਟਰੇਸ ਕੀਤੀ ਜਾ ਸਕਦੀ ਹੈ, ਇਹਦਾ ਫੇਸਬੁੱਕ ਅਕਾਊਂਟ ਤੋਂ ਵੀ ਇਹਦਾ ਪਤਾ ਕੀਤਾ ਜਾ ਸਕਦਾ ਹੈ। ਅਸੀਂ ਸ਼੍ਰੀ ਭਗਵੰਤ ਮਾਨ ਜੀ ਅੱਗੇ ਇਹੀ ਬੇਨਤੀ ਕਰਦੇ ਹਾਂ ਕਿ ਸਰ, ਤੁਹਾਡੇ 92 ਐਮਐਲਏ ਜਿਤਾਏ ਸੀਗੇ, ਨਾਭਾ ਦੇ ਐਮਐਲਏ ਸਾਹਿਬ ਤਾਂ ਬਹੁਤ ਕਾਬਲ ਬੰਦੇ ਨੇ, ਤੁਸੀਂ ਵੀ ਬਹੁਤ ਕਾਬਲ ਹੋ, ਇਹਨਾਂ ਨੂੰ ਅਰੈਸਟ ਕੀਤਾ ਜਾਵੇ। ਜਿਹੜੇ ਮੁਜਰਮ ਹੈ, ਉਹ ਇਹਨਾਂ ਨੂੰ ਰੋਜ਼ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦੇ ਰਹੇ ਨੇ, ਇਹਨਾਂ ਨੂੰ ਥ੍ਰੈਟ ਵੀ ਕਰ ਰਹੇ ਨੇ ਔਰ ਇਹਨਾਂ ਨੂੰ ਇਨਸਾਫ ਨਹੀਂ ਮਿਲ ਰਿਹਾ। ਬਸ ਇਹੀ ਬੇਨਤੀ ਹੈ ਕਿ ਅਸੀਂ ਹੁਣ ਐਮਪੀ, ਮੈਂ ਖੁਦ ਐਮਪੀ ਕੈਂਡੀਡੇਟ ਆ ਪਟਿਆਲਾ ਤੋਂ, ਮੈਂ ਪਟਿਆਲਾ ਐਮਪੀ ਸੀਟ ਤੇ ਲੜ ਰਿਹਾ। ਇਹ ਮੇਰੇ ਕੋਲੇ ਚੱਲ ਕੇ ਆਏ ਨੇ, ਮੈਂ ਇਹਨਾਂ ਦਾ ਕੇਸ ਵੀ ਲੜ ਰਿਹਾ। ਆ ਵਕਾਲਤਨਾਮਾ ਦਿਓ ਜੀ। ਇਹ ਇਹਨਾਂ ਨੇ ਮੈਨੂੰ ਆਪਣਾ ਕੇਸ ਹੈਂਡਲ ਕਰਨ ਲਈ ਤੇ ਲੜਨ ਲਈ ਡਾਕੂਮੈਂਟਸ ਵੀ ਸਾਈਨ ਕਰਕੇ ਦੇ ਦਿੱਤੇ ਨੇ। ਮੈਂ ਪੂਰੀ ਮਿਹਨਤ ਨਾਲ ਹਾਈ ਕੋਰਟ ਵੀ ਜਾ ਰਿਹਾ, ਇੱਥੇ ਪਟਿਆਲਾ 'ਚ ਵੀ ਇਹਨਾਂ ਦੇ ਕੇਸ ਹੈਂਡਲ ਕੀਤੇ ਆ। ਕਹਿਣ ਦਾ ਮਤਲਬ ਇਹ ਹੈ ਕਿ ਇਹਨਾਂ ਨੂੰ ਇਨਸਾਫ ਦਿਵਾਉਣਾ ਮੇਰਾ ਫਰਜ਼ ਹੈ ਔਰ ਮੈਂ ਚਾਹੁੰਦਾ ਕਿ ਵੀ ਭਵਿੱਖ ਵਿੱਚ ਕਿਸੇ ਵੀ ਲੜਕੀ ਦੇ ਨਾਲ ਐਸਾ ਗਲਤ ਵਤੀਰਾ ਨਾ ਹੋਵੇ ਔਰ ਇਹਨੂੰ ਇਨਸਾਫ ਦਿੱਤਾ ਜਾਵੇ।